ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਨੇ। ਦੋਵੇਂ ਝੋਟੀਆਂ ਜਿਹੜੀਆਂ ਦੋਸਤੋ ਪ੍ਰੋਪਰ ਡਿਟੇਲ ਸਮੇਤ ਆਪਾਂ ਵੀਡੀਓ ਬਣਾਵਾਂਗੇ। ਫੁੱਲ ਇਨਫੋਰਮੇਸ਼ਨ ਆਪਾਂ ਓਨਰ ਮਾਲਕ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ। ਏਰੀਆ ਜਿਹੜਾ ਹੈਗਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਲਾਖਣਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਵੀਰਿਓ। ਭਿੱਖੀਵਿੰਡ ਤੋਂ ਦੋਸਤੋ ਜਦੋਂ ਆਪਾਂ ਖੇਮਕਰਨ ਰੋਡ ਆਉਂਦੇ ਆ ਤਾਂ ਰਸਤੇ ਵਿੱਚ ਅਲਗੋਂ ਕੋਠੀ ਤੋਂ ਅਗਲੇ ਪਾਸੇ ਦੋਸਤੋ ਅਮਰਕੋਟ ਅੱਡਾ, ਅਮਰਕੋਟ ਅੱਡੇ ਤੋਂ ਦੋਸਤੋ ਤੁਸੀਂ ਮਹਿਮੂਦਪੁਰਾ, ਮਹਿਮੂਦਪੁਰੇ ਤੋਂ ਸਿੱਧਾ ਰੋਡ ਦੋਸਤੋ ਅੱਗੇ ਨੂੰ ਆਉਂਦਾ ਲਾਖਣਾ ਪਿੰਡ। ਬੇਸ਼ੱਕ ਬਾਈ ਹੋਰੀ ਜਿਹੜਾ ਜ਼ਮੀਨ ਆਪਣੀ ਦੇ ਵਿੱਚ ਬੈਠੇ ਆ, ਪੈਲੀਆਂ ਦੇ ਵਿੱਚ ਘਰ ਹੈਗੇ ਆ, ਪਰ ਤੁਸੀਂ ਜਿਹੜੇ ਸੰਪਰਕ ਨੰਬਰ ਆ ਦੋਸਤੋ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਪਿੰਡ ਲਾਖਣਾ ਪਹੁੰਚ ਕੇ। ਤੇ ਬਾਈ ਬਲਵੰਤ ਸਿੰਘ ਦੇ ਘਰੇ ਆਏ ਆ ਦੋਸਤੋ। ਬਾਈ ਬਲਵੰਤ ਸਿੰਘ ਦਾ ਜਿਹੜਾ ਦੋਸਤੋ ਕੰਮਕਾਰ ਹੈਗਾ ਪਸ਼ੂ ਪਾਲਣ ਦਾ ਹੈਗਾ, ਡੇਅਰੀ ਫਾਰਮਿੰਗ ਦਾ ਕੰਮ ਆ। ਘਰੇਲੂ ਪਸ਼ੂ ਦੋਸਤੋ ਤੁਹਾਨੂੰ ਜਿਹੜੇ ਇਸ ਘਰ ਦੇ ਵਿੱਚੋਂ ਮਿਲਣਗੇ। ਕੋਈ ਸੇਲ ਪਰਚੇਜ ਵਾਲਾ ਪਸ਼ੂ ਜਾਂ ਵਪਾਰੀ ਵਰਗ ਦੇ ਨਾਲ ਸੰਬੰਧਿਤ ਨਹੀਂ ਹਨ ਵੀਰ ਹੋਣੀ। ਤੇ ਪਸ਼ੂ ਜਿਹੜੇ ਆ ਦੋਸਤੋ ਜਦੋਂ ਤਿਆਰ ਹੋ ਜਾਂਦੇ ਆ ਨਾਰਮਲੀ ਘਰ ਦੇ ਵਿੱਚੋਂ ਸੇਲ ਕਰ ਲੈਂਦੇ ਆ। ਤੇ ਬਾਈ ਬਲਵੰਤ ਹੋਣਾ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ। ਬਿਲਕੁਲ ਦੋਸਤੋ ਜਿਹੜਾ ਪਾਕਿਸਤਾਨ ਹਿੰਦੁਸਤਾਨ ਦਾ ਜਿਹੜਾ ਦੋਸਤੋ ਸਰਹੱਦ ਹੈਗੀ ਆ, ਬਾਰਡਰ ਹੈਗਾ, ਇੱਥੋਂ 2 ਕਿਲੋਮੀਟਰ, 1.5-2 ਕਿਲੋਮੀਟਰ ਦੀ ਦੂਰੀ ਹੈਗੀ ਆ। ਡਰੇਨ ਬਿਲਕੁਲ ਦੋਸਤੋ ਲਾਗੇ ਹੈਗੀ ਆ, ਕਿਉਂਕਿ 1.5 ਤੋਂ 2 ਕਿਲੋਮੀਟਰ ਜਿਹੜੀ ਹਟਵੀਂ ਆ ਉਹ ਡਰੇਨ ਬਣਾਈ ਗਈ ਆ। ਡਰੇਨ ਦੇ ਬਿਲਕੁਲ ਨਾਲ ਬਾਈ ਹੋਰਾਂ ਦਾ ਜਿਹੜਾ ਇੱਥੇ ਦੋਸਤੋ ਰਹਿਣ ਬਸੇਰਾ ਘਰ ਹੈਗਾ। ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਆ, ਵਧੇਰੇ ਜਾਣਕਾਰੀ ਦੇ ਨਾਲ ਨਾਲ ਦੋਸਤੋ ਐਡਰੈਸ ਵੀ ਆਪਾਂ ਪੁੱਛ ਲੈਂਦੇ ਉਹਨਾਂ ਦੇ ਰਾਹੀ ਜ਼ੁਬਾਨੀ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ। ਸਭ ਤੋਂ ਪਹਿਲਾਂ ਭਾਜੀ ਬਲਵੰਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਚੜ੍ਹਦੀ ਕਲਾ ਵੀਰ ਜੀ, ਠੀਕ ਠਾਕ।
ਠੀਕ ਆ ਜੀ। ਅੱਛਾ ਭਾਜੀ ਬਲਵੰਤ ਸਿੰਘ ਜੀ, ਜੇਕਰ ਆਪਣੇ ਕਿਸਾਨ ਵੀਰਾਂ ਨੇ ਮੱਝਾਂ ਖਰੀਦਣ ਲਈ ਇੱਥੇ ਆਉਣਾ ਹੋਵੇ ਤਾਂ ਕਿਹੜੇ ਪਾਸਿਓਂ ਆਉਣ? ਕੋਈ ਪ੍ਰੋਪਰ ਜਿਹਾ ਐਡਰੈਸ ਜਿਹੜਾ ਪੱਕਾ ਤੁਸੀਂ ਆਪਣੇ ਜ਼ੁਬਾਨੀ ਜ਼ਰੂਰ ਦੱਸ ਦਿਓ।
ਵੀਰ ਜੀ, ਆਪਣਾ ਅੱਡਾ ਅਮਰਕੋਟ ਪੈਂਦਾ ਹੈ ਮੇਨ ਚੌਂਕ, ਉਥੋਂ ਲਾਖਣਾ ਮਹਿਮੂਦਪੁਰਾ ਰਸਤੇ ਪਿੰਡ ਪੈਂਦੇ ਆ।
ਜੀ ਜੀ,
ਆਪਾਂ ਖੇਤਾਂ ਦੇ ਵਿੱਚ ਬੈਠੇ ਹੋਏ ਹਾਂ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਤੁਹਾਨੂੰ ਨੰਬਰ ਦੱਸ।
ਮੈਂ ਜਿੱਦਾਂ ਦੱਸਤਾ ਬਿਲਕੁਲ ਡਰੇਨ ਨਾਲ ਹੀ ਹੈ ਨਾ ਜੀ,
ਹਾਂਜੀ, ਆ ਡਰੇਨ ਲੱਗਦੀ ਬਿਲਕੁਲ ਬਾਰਡਰ ਦੇ ਨਾਲ।
ਬਿਲਕੁਲ ਬਾਰਡਰ ਲੱਗਦੀ ਹੈ ਨਾਲ।
ਹਾਂਜੀ ਹਾਂਜੀ
ਠੀਕ ਆ। ਤੇ ਬਾਈ ਵੈਸੇ ਮੈਂ ਜਿੱਦਾਂ ਜ਼ਿਕਰ ਕਰ ਦਿੱਤਾ ਸੀ ਵੀ ਆਪਣਾ ਪਸ਼ੂ ਪਾਲਣ ਦਾ ਘਰ ਦਾ ਹੀ ਕੰਮ ਆ, ਡੇਅਰੀ ਦਾ ਕੰਮ ਆ, ਹਨਾ?
ਹਾਂਜੀ ਹਾਂਜੀ, ਘਰ ਦੇ
ਜਿੰਨੇ ਆ ਪਸ਼ੂ ਮੈਂ ਦਿਖਾ ਰਿਹਾ ਸਾਰੇ ਡੇਅਰੀ ਫਾਰਮਿੰਗ ਆਪਾਂ ਘਰੇ ਸਾਂਭੇ ਹੋਏ ਆ।
ਘਰੇ ਸਾਂਭੇ ਹੋਏ ਵੀਰ ਜੀ ਸਾਰੇ।
ਇਹ ਕੋਈ ਪਸ਼ੂ ਵਪਾਰ ਲੈਣ ਦਾ ਤੁਹਾਡਾ ਕੰਮ ਨਹੀਂਗਾ ਵੀ ਪਸ਼ੂ ਤਿਆਰ ਹੋ ਜਾਂਦਾ ਤੇ ਪਸ਼ੂ ਸੇਲ ਕਰ ਲੈਂਦੇ ਹੋ।
ਨਹੀਂ ਜੀ ਨਹੀਂ। ਹਾਂਜੀ ਹਾਂਜੀ
ਠੀਕ ਆ। ਤੇ ਬਾਈ ਜੀ ਅੱਜ ਜਿਹੜੀਆਂ ਦੋ ਝੋਟੀਆਂ ਨੇ ਇਹ ਆਪਣੇ ਕੋਲ ਸੇਲ ਆ ਜੀ?
ਹਾਂਜੀ ਹਾਂਜੀ, ਸੇਲ ਦੋ ਝੋਟੀਆਂ ਜੀ।
ਸੇਲ ਆ, ਠੀਕ ਆ। ਭਾਜੀ ਬਲਵੰਤ ਸਿੰਘ ਜੀ, ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸ ਦਈਏ
ਆਪਣਾ ਨੰਬਰ ਹੈਗਾ ਜੀ 99140 42172।
ਜੀ। ਠੀਕ ਆ ਜੀ, ਠੀਕ ਹੈ ਜੀ।
ਹਾਂਜੀ, ਮੇਰਾ ਨੰਬਰ ਇਹੋ ਚੱਲਦਾ।
ਸੋ ਦੋਸਤੋ ਜੇਕਰ ਮੈਂ ਭਾਜੀ ਹੁਣਾਂ ਤੋਂ ਪਹਿਲੇ ਨੰਬਰ ਵਾਲੀ ਝੋਟੀ ਦੀ ਡਿਟੇਲ ਪੁੱਛ ਲਵਾਂ ਤਾਂ ਆਪਾਂ ਕਰਦੇ ਹਾਂ ਤੁਹਾਡੇ ਕੋਲੋਂ ਜਾਣਕਾਰੀ ਲੈ ਕੇ ਸਾਂਝੀ। ਤੇ ਭਾਜੀ, ਜੇਕਰ ਆਪਾਂ ਇਸ ਪਹਿਲੀ ਝੋਟੀ ਦੀ ਗੱਲ ਕਰੀਏ, ਨੀਲੀ ਦੀ ਝੋਟੀ ਆ, ਤੇ ਪਾਈਏ ਚੱਲਣਾ ਜੀ, ਇਹ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਤੇ ਕਿੰਨੇ ਕੁ ਦਿਨ ਤੱਕ ਜਿਹੜੀ ਇਹ ਸੂਵੇਗੀ?
ਹਾਂਜੀ ਹਾਂਜੀ। ਇਹ ਭਾਜੀ ਆਪਣੇ ਕੋਲ ਦੂਸਰੇ ਸੂਏ ਸੂਣੀ ਹੈ।
ਦੂਜਾ ਸੂਆ।
ਦੂਜਾ ਸੂਆ ਜੀ, ਹਾਂਜੀ।
ਜੀ
ਤੇ ਇਹਦੇ 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਜੀ,
ਬਾਕੀ ਦਿਨ ਉੱਪਰ ਲੈ ਜਾਏ ਤਾਂ ਵੱਖਰੀ ਗੱਲ ਹੈ, ਕੋਈ ਇੱਕ ਦੋ ਦਿਨ, ਦੋ ਚਾਰ ਦਿਨ।
ਠੀਕ ਆ।
ਹਾਂਜੀ।
2 ਸਤੰਬਰ ਨੂੰ ਜਿਹੜੇ ਦਿਨ ਪੂਰੇ ਆ।
2 ਸਤੰਬਰ ਨੂੰ ਦਿਨ ਪੂਰੇ।
ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਸ਼ੂਟ ਕਰਦੇ ਪਏ ਆ 30 ਅਗਸਤ ਨੂੰ, ਜਿਹੜੀ ਆਪਾਂ 2022 ਨੂੰ ਜਿਹੜੀ ਇਹ ਵੀਡੀਓ ਸ਼ੂਟ ਕਰਦੇ ਪਏ ਆ, ਤੇ ਜਿਹੜਾ ਸਮਾਂ ਹੈਗਾ ਦੋਸਤੋ 1:30 ਤੋਂ 2 ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ ਦੋਸਤੋ, ਜਦੋਂ ਆਪਾਂ ਵੀਡੀਓ ਇਹ ਬਣਾ ਰਹੇ ਆ। ਸੋ ਅਡਰ ਦੀ ਕੁਆਲਿਟੀ ਦੋਸਤੋ ਤੁਸੀਂ ਵੇਖ ਕੇ ਜੱਜਮੈਂਟ ਕਰ ਸਕਦੇ ਹੋ, ਕਾਫੀ ਖੂਬਸੂਰਤ ਅਡਰ ਹੈਗਾ, ਨੀਲੀ ਦੀ ਝੋਟੀ ਆ। ਸ਼ੌਕੀਨ ਵੀਰ ਜ਼ਰੂਰ ਪਸੰਦ ਕਰਨਗੇ। ਬਹੁਤ ਵਧੀਆ ਜਿਹੜੀ ਫੱਬ ਹੈਗੀ ਝੋਟੀ ਦੀ, ਉੱਪਰ ਤੱਕ ਪੂਛ ਵਾਈਟ ਆ ਦੋਸਤੋ, ਤੇ ਮਗਰਲੇ ਜਿਹੜੇ ਆ ਖੁਰਾਂ ਤੋਂ ਤੁਸੀਂ ਵੇਖੋਗੇ ਥੋੜਾ ਜਿਹਾ ਜਵਾਬ ਤੁਹਾਨੂੰ ਨਜ਼ਰ ਆਵੇਗਾ। ਅਗਲੇ ਜਿਹੜੇ ਪੈਰ ਹੈਗੇ ਦੋਸਤੋ ਉਹ ਬਿਲਕੁਲ ਬਲੈਕ ਨੇ, ਕੋਈ ਜਵਾਬ ਨਹੀਂ। ਹਵਾਨੇ ਤੇ ਥੋੜਾ ਜਿਹਾ ਤੁਹਾਨੂੰ ਜਿਹੜਾ ਨੀਲੀ ਦੇ ਹੋਣ ਦੇ ਨਾਂ ਤੇ ਥੋੜਾ ਜਿਹਾ ਤੁਹਾਨੂੰ ਚਟਾਕ ਆ, ਥੋੜਾ ਜਿਹਾ ਦਾਗ ਜਿਹਾ ਜ਼ਰੂਰ ਨਜ਼ਰ ਆ ਜਾਏਗਾ। ਮੈਂ ਇੱਕ ਗੱਲ ਜ਼ਰੂਰ ਜਿਹੜੀ ਦੋਸਤੋ ਬਿਆਨ ਵਿੱਚ ਕਰ ਦਿੰਦਾ, ਝੋਟੀ ਥੋੜੀ ਜੀ ਡਰਦੀ ਜ਼ਰੂਰ ਆ, ਕਿਉਂਕਿ ਬਾਈ ਹੋਰਾਂ ਦੇ ਘਰ ਦੀ ਝੋਟੀ ਆ। ਮੈਂ ਥੋੜਾ ਜਿਹਾ ਉੱਪਰਾਂ ਇਸ ਘਰ ਦੇ ਵਿੱਚ ਆਇਆ ਕਰਕੇ ਥੋੜਾ ਜਿਹਾ ਜਿੱਦਾਂ ਘੂਰਦੀ ਆ, ਡਰਦੀ ਆ। ਸੋ ਉਹ ਤੁਸੀਂ ਜ਼ਰੂਰ ਜਿਹੜੀ ਵੇਖ ਸਕਦੇ ਹੋ। ਜਦੋਂ ਤੁਹਾਨੂੰ ਖੋਲ ਕੇ ਵੀ ਦਿਖਾਈ ਥੋੜੀ ਜੀ, ਮੈਂ ਉਸ ਹਿਸਾਬ ਨਾਲ ਨਹੀਂ ਦਿਖਾ ਸਕਦਾ, ਕਿਉਂਕਿ ਥੋੜਾ ਜਿਹਾ ਪਸ਼ੂ ਡਰਦਾ ਹੋਣ ਕਰਕੇ ਮੈਂ ਇਸ ਦੇ ਮਗਰ ਜਦੋਂ ਤੁਰੂੰਗਾ ਤੇ ਪਸ਼ੂ ਥੋੜਾ ਜਿਹਾ ਡਰਨ ਕਰਕੇ ਭੱਜ ਵੀ ਸਕਦਾ। ਗੱਭਣ ਹੋਣ ਦੇ ਨਾਂ ਤੇ ਮੈਂ ਜਿਹੜੀ ਉਹ ਇਹਨੂੰ ਬਿਲਕੁਲ ਪ੍ਰੋਪਰ ਤੁਹਾਨੂੰ ਤੋਰ ਕੇ ਨਹੀਂ ਦਿਖਾ ਸਕਦਾ। ਬਾਕੀ ਜਦੋਂ ਤੁਸੀਂ ਖਰੀਦਣ ਆਏ, ਤੁਸੀਂ ਬਿਲਕੁਲ ਆਪਦੀ ਜਿਹੜੀ ਨਰਕ ਪਰਖ ਹੈਗੀ ਤਸੱਲੀ ਤੁਸੀਂ ਜ਼ਰੂਰ ਕਰ ਸਕਦੇ ਜੀ। ਤੇ ਅੱਛਾ ਭਾਜੀ, ਦੂਜਾ ਸੂਆ ਸੂਣ ਜਾ ਰਹੀ ਆ, ਦਿਨ ਪੂਰੇ 2 ਸਤੰਬਰ ਨੂੰ ਹੋ ਗਏ ਆ, ਉੱਪਰ ਦਿਨ ਖੜਦੀ ਹੈ, ਕਿੰਨੇ ਲੈ ਜਾਏਗੀ?
ਹਾਂਜੀ ਹਾਂਜੀ ਹਾਂਜੀ। ਹੋ ਸਕਦਾ ਪਿਛਲੀ ਵਾਰੀ 10 ਦਿਨ ਉੱਪਰ ਲੈ ਗਈ ਸੀ।
10 ਕੁ ਦਿਨ ਲੈ ਗਈ ਸੀ, ਮਤਲਬ ਕਿ 10 ਕੁ ਸਤੰਬਰ ਤੱਕ ਜੇਕਰ ਆਪਾਂ ਝਾਕ ਰੱਖਦੇ ਆ।
ਹਾਂਜੀ, ਹੋ ਸਕਦਾ ਐਤਕੀ ਲੈ ਜਾਵੇ। ਹਾਂਜੀ ਹਾਂਜੀ, 10।
ਬਾਕੀ ਅਡਰ ਦੀ ਕੁਆਲਿਟੀ ਜਿੱਥੋਂ ਤੱਕ ਮੈਨੂੰ ਦਿਸ ਰਹੀ ਹੈ, ਬਣੀ ਥਣੀ ਜਿੰਨੀ ਕੁ ਹੈਗੀ ਆ, ਹੋ ਸਕਦਾ ਵੀ ਛੇਤੀ ਵੀ ਸੂ ਸਕਦੀ ਆ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਹੈਵੀ ਬਾਡੀ weight ਆ ਕਿਸਾਨ ਵੀਰੋ, ਵਜਨ ਵੱਟੇ ਦੀ ਬਹੁਤ ਵੱਡੀ ਆ, ਖੁੱਲਾ ਪਿੰਡਾ ਜਿਹੜਾ ਹੈਗਾ ਦੋਸਤੋ। ਪਿੱਠ ਪੁੜਿਆਂ ਦੀ ਚੌੜਾਈ ਵੇਖੋਗੇ ਤਾਂ ਬਿਲਕੁਲ ਰਾਜੀ ਆ, ਸੇਵਾ ਬੋਲਦੀ ਆ ਬਾਈ ਹੋਰਾਂ ਦੀ, ਚੰਗੀ ਸੋਹਣੀ ਸੇਵਾ ਦੇ ਵਿੱਚ ਦੋਸਤੋ ਪਲੀ ਆ, ਤੇ ਬਿਲਕੁਲ ਬਿੱਲੀਆਂ ਅੱਖਾਂ ਨੇ ਦੋਨੋਂ, ਤੇ ਨਾਸ ਜਿਹੜੀ ਬੱਗੀ ਆ, ਕੁੰਡਾ ਸਿੰਗ ਆ, ਬਿਲਕੁਲ ਦੋਸਤੋ ਚੰਗੀ ਸ਼ੌਕੀਨ ਦਾ ਜਿਹੜਾ ਦੋਸਤੋ ਦਿੱਖ ਸਾਹਮਣੇ ਪ੍ਰਤੀਤ ਹੁੰਦੀ ਆ। ਤੇ ਪਿੱਠ ਪੁੜਿਆਂ ਦੀ ਜਿਹੜੀ ਚੌੜਾਈ ਆ, ਕਾਫੀ ਜ਼ਿਆਦਾ ਪਿੱਠ ਪੁੜਾ ਚੌੜਾ ਹੈਗਾ। ਤਾਰੀਫ ਦੋਸਤੋ ਕਰਨੀ ਬਣਦੀ ਕਿਉਂਕਿ ਨੀਲੀ ਦੀ ਝੋਟੀ ਆ। ਤੇ ਬਾਕੀ ਜਿਹੜੀ ਆ ਥਣਾਂ ਦੀ ਆ ਉਹ ਵੀ ਤੁਸੀਂ ਜ਼ਰੂਰ ਦੇਖ ਲਵੋ। ਬਾਕੀ ਥੋੜਾ ਜਿਹਾ ਤੁਸੀਂ ਜੱਜਮੈਂਟ ਕਰ ਲਿਓ ਦੋਸਤੋ, ਥੋੜਾ ਜਿਹਾ ਡਰਦੀ ਜ਼ਰੂਰ ਹੈਗੀ ਆ, ਕਿਉਂਕਿ ਓਪਰਾ ਕਰਕੇ ਪਸ਼ੂ ਜਿਹੜਾ ਦੋਸਤੋ ਕੋਈ ਪਸ਼ੂ ਜ਼ਿਆਦਾ ਡਰਦੇ ਆ, ਉਹ ਤੁਸੀਂ ਜ਼ਰੂਰ ਵੇਖ ਲਿਓ। ਤੇ ਥਣ ਹਵਾਨੇ ਦੀ ਬਿਲਕੁਲ ਪੱਧਰ ਆ ਜਿੱਥੋਂ ਤੱਕ ਮੈਂ ਦੇਖ ਰਿਹਾ। ਅੱਛਾ ਬਾਈ ਜੀ, ਦੁੱਧ ਪਹਿਲੇ ਸੂਬੇ ਦੀ ਗੱਲ ਕਰੀਏ ਤੇ ਕਿੰਨਾ ਕੁ ਇਹਦੇ ਥੱਲਿਓਂ ਆਪਾਂ ਚੋਇਆ ਹੈਗਾ ਜੀ?
ਪਹਿਲੇ ਸੀਵਾ ਆਪਾਂ 11 ਲੀਟਰ ਦੁੱਧ ਚੋਇਆ ਇਹਦਾ।
11 ਕੁ ਕਿਲੋ ਨਾਰਮਲ ਜੀ ਸੇਵਾ ਤੇ ਚੋਲਿਆ।
11 ਲੀਟਰ ਤੋਂ ਉੱਪਰ ਹੀ ਚੋਂਦੇ ਰਹੇ ਕੁਛ। ਨਹੀਂ, ਸੇਵਾ ਆਪਾਂ ਪੱਠਾ ਦੱਥਾ ਹੀ ਪਾਉਂਦੇ ਜ਼ਿਆਦਾ, ਫੀਡ ਦਾ ਘੱਟ ਪਾਉਣ ਡਏ ਆ।
ਠੀਕ ਹੈ ਜੀ, ਠੀਕ ਆ।
ਹਾਂਜੀ।
11 ਕਿਲੋ ਦੀ ਦੋਸਤੋ ਮਿਲਕ ਦੀ ਕਪੈਸਿਟੀ ਫਸਟ ਲੈਕਟੇਸ਼ਨ ਦੇ ਵਿੱਚ ਇਸ ਝੋਟੀ ਦੀ ਰਹੀ ਆ। ਸੋ ਬਾਕੀ ਜਿੰਨੇ ਜ਼ੋਰ ਦੇ ਵਿੱਚ ਹੈਗੀ ਆ ਦੋਸਤੋ, ਜਿੰਨੇ ਵਜਨ ਵੱਟੇ ਦੇ ਵਿੱਚ ਹੈਗੀ ਆ, ਤਕਰੀਬਨ ਇਸ ਵਾਰ ਆਪਾਂ ਪੁੱਛ ਲੈਂਦੇ ਭਾਜੀ ਕਿੰਨੇ ਕੁ ਦੁੱਧ ਦੀ ਉਮੀਦ ਆਪਾਂ ਕਰ ਸਕਦੇ ਹਾਂ ਵੀ ਕਿੰਨਾ ਕੁ ਦੁੱਧ ਪਾਉਣ ਦੀ ਸੰਭਾਵਨਾ ਹੈਗੀ ਆ?
ਐਤਕੀ 13-14 ਲੀਟਰ ਕਰੇਗੀ, 14 ਲੀਟਰ ਤੋਂ ਪਲੱਸ ਕਰੂਗੀ।
ਠੀਕ ਆ ਜੀ।
ਹਾਂਜੀ ਹਾਂਜੀ।
ਸੋ ਦੋਸਤੋ, ਉਮੀਦ ਕਰਦੇ ਆ ਵੀ ਕੁਝ ਅੱਗੇ ਚੰਗਾ ਰਿਜ਼ਲਟ ਵੇਖਣ ਦੇ ਵਿੱਚ ਮਿਲੇਗਾ, ਕਿਉਂਕਿ ਹਵਾਨਾ ਦੋਸਤੋ ਜੇਕਰ ਮੈਂ ਗੱਲ ਕਰਾਂ ਤੇ ਕਹਿੰਦੇ ਆ ਵੀ ਜਿੰਨਾ ਧੁੰਨ ਤੋਂ ਸਟਾਰਟ ਹੋ ਕੇ ਤੇ ਪਿੱਛੇ ਸੂਹ ਨੂੰ ਜਿਹੜਾ ਛੂੰਹਦਾ ਜਿਹੜਾ ਹਵਾਨਾ ਦੋਸਤੋ ਤਿਆਰ ਕੀਤੀ ਖੜੀ ਹੈ ਝੋਟੀ। ਤੇ ਅੱਗੇ ਦਿਨਾਂ ਦੇ ਦੌਰਾਨ ਜੇਕਰ ਆਪਾਂ ਦਿਨ 2 ਸਤੰਬਰ ਨੂੰ ਪੂਰੇ ਦੇਖਦੇ ਹਾਂ ਤੇ ਉੱਪਰ ਦਿਨ ਜੇਕਰ ਲੈ ਕੇ ਜਾਂਦੀ ਆ ਤੇ ਹਵਾਨਾ ਹੋਰ ਵੀ ਸਾਹਮਣੇ ਨਿਕਲ ਕੇ ਆਵੇਗਾ। ਉਮੀਦ ਕਰਦੇ ਆ ਕੁਝ ਚੰਗੇ ਦੀ। ਤੋ ਜਿਹੜਾ ਦੋਸਤੋ ਹਵਾਨਾ ਤਾਂ ਬਹੁਤ ਖੂਬਸੂਰਤ, ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਵੀ ਸੋਹਣੀ ਲੱਗਦੀ ਆ, ਕਿਉਂਕਿ ਚਾਰੇ ਥਣ ਜਿਹੜੇ ਵਿੱਥਾਂ ਵਿਰਲਾਂ ਤੇ ਆ। ਆਹ ਵੇਖੋ, ਆਹ ਵੇਖੋ ਜੀ, ਆਹ ਲਓ ਜੀ। ਸੋ ਕਿਸਾਨ ਵੀਰੋ, ਇੱਕ ਜ਼ਰੂਰ ਮੈਂ ਗੱਲ ਜ਼ਿਕਰ ਕਰ ਦਿੰਦਾ ਵੀ ਤੁਹਾਨੂੰ ਵੀ ਦਿਖਾ ਦਿੰਦਾ, ਜ਼ਰੂਰ ਵੇਖ ਲਵੋ। ਇੱਕ ਥਣ ਜਿਹੜਾ ਦੋਸਤੋ ਬਹਿਣੀ ਵਾਲਾ ਮਗਰਲਾ ਥਣ ਹੈਗਾ, ਉਲਟ ਬਹਿਣੀ ਵਾਲਾ, ਕਿਤੇ ਕਿਤੇ ਜਿਹੜਾ ਤੁਹਾਨੂੰ ਥਣ ਦਾ ਤੁਮਕਾ ਜਿਹਾ ਨਜ਼ਰ ਆਵੇਗਾ। ਤੇ ਭਾਜੀ ਆਪਾਂ ਬਲਵੰਤ ਸਿੰਘ ਉਹਨਾਂ ਤੋਂ ਪੁੱਛਾਂਗੇ, ਇਹ ਵੀ ਕਹਿ ਰਹੇ ਸੀ ਵੀ ਕੱਲ ਤੋਂ ਮਾੜਾ ਜਿਹਾ ਜਿਹੜਾ ਇਹ ਆਪਾਂ ਨੋਟ ਕੀਤਾ, ਬਾਕੀ ਥੋੜ੍ਹਾ ਥੋੜ੍ਹਾ ਜਿਹੜਾ ਦੁੱਧ ਮਾੜਾ ਇੱਕ ਇੱਕ ਤੁਮਕਾ ਜਿਹੜਾ ਸਿੰਮਦਾ ਹੈਗਾ ਮਗਰਲੇ ਥਣ ਦੇ ਵਿੱਚੋਂ, ਉਹ ਪੁੱਛ ਲੈਂਦੇ ਆ। ਅੱਛਾ ਭਾਜੀ, ਇਹ ਮਤਲਬ ਕਿ ਪਹਿਲੇ ਸੂਬੇ ਦੇ ਵਿੱਚ ਵੀ ਸੀ ਜਾਂ ਐਰਕੀ ਆਪਾਂ ਨੂੰ ਅੱਜ ਭਲਕ ਕੋਈ ਨਜ਼ਰ ਆ ਰਿਹਾ ਜੀ,
ਨਹੀਂ, ਪਹਿਲੇ ਸੂਬੇ ਵਿੱਚ ਵੀ ਇਹਨਾਂ ਤੁਮਕਾ ਤੁਮਕਾ ਚ ਹੁੰਦਾ ਸੀ ਇਹਦਾ।
ਹਨਾ? ਬਾਕੀ ਚਵਾਈ ਵੱਲੋਂ ਕੋਈ ਦਿੱਕਤ ਨਹੀਂ ਇਹਨੂੰ, ਹਨਾ?
ਹਾਂਜੀ। ਨਹੀਂ, ਚਵਾਈ ਵੱਲੋਂ ਨਹੀਂ ਦਿੱਕਤ ਭਾਜੀ ਬਹੁਤ।
ਕੋਈ ਤਿੱਪਣ ਤੁੱਪਣ ਦੇ ਵਿੱਚ ਜਾਂ ਕੋਈ ਚੇਪਾ ਕੱਢਣ ਦੇ ਵਿੱਚ ਬਿਲਕੁਲ ਭਰਾ ਪੂਰਾ ਚੰਗਾ ਮੋਟਾ ਹੀ ਹੈ ਜੀ,
ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਵੇਖ ਸਕਦਾ, ਕੋਈ ਗੱਲ ਨਹੀਂ, ਤਸੱਲੀ ਕਰ ਸਕਦਾ।
ਹਨਾ? ਤਸੱਲੀ ਕਰ ਸਕਦਾ ਕੋਈ ਵੀ, ਇਹ ਨਹੀਂ ਵੀ ਥਣ ਮਤਲਬ ਵੀ ਟਾਇਟ ਚੱਲੂਗਾ ਜਾਂ ਬਰੀਕ ਦੂਜੇ ਆ ਧਾਰਾਂ ਜਿਹੜੀਆਂ ਮੋਟੀਆਂ ਹੋਣਗੀਆਂ ਤੇ ਇਹ ਆਪਾਂ ਕਹਿ ਲਈਏ ਵੀ ਥੋੜੀ ਬਰੀਕ ਧਾਰ ਹੋਊਗੀ ਤੇ ਉਹ ਬਾਕੀ ਮੋਟੀਆਂ ਚੱਲਣਗੀਆਂ, ਇਹ ਨਹੀਂ ਮੁਸ਼ਕਲ ਹੈਗੀ ਹੈ।
ਹਾਂਜੀ। ਨਹੀਂ, ਥਾਣ ਸਾਰੇ ਸਹੀ ਹੈ ਬਿਲਕੁਲ ਜੀ। ਨਹੀਂ ਨਹੀਂ ਨਹੀਂ, ਇਹ ਨਹੀਂ ਮੁਸ਼ਕਿਲ ਜੀ ਭਾਜੀ, ਸਾਰੇ ਸਹੀ ਹੈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਸੋ ਕਿਸਾਨ ਵੀਰੋ, ਜਿਹੜੀ ਚਵਾਈ ਹੋਵੇਗੀ, ਧਾਰ ਹੋਵੇਗੀ ਤਿੱਪਣ ਦੇ ਵਿੱਚ ਤੁਸੀਂ ਵੇਖੋਗੇ ਨਾ, ਤਿੰਨਾਂ ਥਣਾਂ ਦੇ ਜੇ ਬਰਾਬਰ ਦੀ ਹੋਈ ਤੇ ਸੌਦਾ ਬਾਈ ਹੋ ਜਾਊਗਾ, ਕਰ ਲੈਣਗੇ।
ਹਾਂਜੀ ਹਾਂਜੀ
ਤੇ ਜੇ ਤਾਂ ਕਿਸੇ ਨੂੰ ਲੱਗਾ ਵੀ ਇਹ ਬਰੀਕ ਧਾਰ ਆ ਜਾਂ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਕੀਤੀ, ਫਿਰ ਅਗਲੇ ਦੀ ਮਰਜ਼ੀ ਵੀ ਆ।
ਹਾਂਜੀ ਹਾਂਜੀ।
ਠੀਕ ਆ। ਬਾਕੀ ਤੁਹਾਡੇ ਵੱਲੋਂ ਇੰਨੀ ਕੁ ਸੰਤੁਸ਼ਟੀ ਹੈਗੀ ਆ ਵੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਨਹੀਂ, ਬਿਲਕੁਲ ਜੀ, ਆਪਾਂ ਚੋਈ ਆ ਘਰੇ, ਕੋਈ ਪ੍ਰੋਬਲਮ ਨਹੀਂ ਹੁੰਦੀ।
ਅੱਛਾ ਜੀ, ਨਹੀਂ ਬਿਲਕੁਲ ਜੀ, ਬਿਲਕੁਲ।
ਹਾਂਜੀ।
ਇਹ ਦੱਸਣਾ ਦੋਸਤੋ ਮੇਰਾ ਫਰਜ਼ ਬਣਦਾ ਸੀ, ਕਿਉਂਕਿ ਚੀਜ਼ ਬਹੁਤ ਖੂਬਸੂਰਤ ਆ, ਚਾਹਵਾਨ ਤਾਂ ਬਹੁਤ ਵੀਰ ਹੋਣਗੇ, ਪਰ ਦੋਸਤੋ ਜਦੋਂ ਇੱਕ ਨਿੱਕੀ ਜਿਹੀ ਗੱਲ ਆ, ਪਰ ਮਾੜਾ ਮਾੜਾ ਜਿਹਾ ਭਾਜੀ ਨੇ ਕਹਿਤਾ ਵੀ ਮਾੜਾ ਜਿਹਾ ਦੁੱਧ ਜਿਹੜੀ ਬੂੰਦ ਬੂੰਦ ਕਰਕੇ ਸਿੰਬਦਾ ਮਗਰਲੇ ਥਣ ਦੇ ਵਿੱਚੋਂ ਉਲਟ ਬਹਿਣੀ ਵਾਲੇ ਪਾਸੇ ਤੋਂ, ਉਹ ਮੇਰਾ ਜਿਹੜਾ ਪੁੱਛਣਾ ਸੀ ਉਹ ਫਰਜ਼ ਬਣਦਾ ਸੀ, ਕਿਉਂਕਿ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ। ਸੋ ਤੁਸੀਂ ਘਰ ਪਹੁੰਚ ਕੇ ਤਸੱਲੀ ਕਰ ਲਿਓ ਆਪਣੀ ਸੂਝ-ਬੂਝ ਦੇ ਨਾਲ, ਜਿੰਨਾ ਵੀ ਤੁਹਾਡਾ ਤਜਰਬਾ, ਪੂਰੀ ਦੇਖ ਰੇਖ ਕਰਕੇ ਸੌਦਾ ਕਰ ਸਕਦੇ। ਠੀਕ ਆ ਭਾਜੀ, ਜਿਹੜੀ ਡਿਮਾਂਡ ਆਪਾਂ ਇਸ ਝੋਟੀ ਦੀ ਰੱਖੀ ਕਿੰਨੀ ਕਰਦੇ ਆ?
ਇਹ ਝੋਟੀ ਦੀ ਡਿਮਾਂਡ ਆਪਾਂ 75,000 ਰੁਪਇਆ ਰੱਖੀ ਹੈ।
75 ਕਰਦੇ ਆ।
ਹਾਂਜੀ, 75,000।
ਠੀਕ ਆ ਜੀ।
ਹਾਂਜੀ
ਸੋ ਦੋਸਤੋ 75,000 ਰੁਪਈਆ ਜਿਹੜੀ ਡਿਮਾਂਡ ਆ, 75,000 ਦੋਸਤੋ 1,75,000 ਨਾ ਸਮਝ ਲਿਓ ਕਿਤੇ, ਕੱਲੀ 75,000 ਆ, ਕੱਲੀ 75,000 ਆ ਦੋਸਤੋ।
ਹਾਂਜੀ ਹਾਂਜੀ।
ਤੇ ਬਹੁਤ ਖੂਬਸੂਰਤ ਝੋਟੀ ਤੁਹਾਨੂੰ ਮਿਲਣ ਜਾ ਰਹੀ ਹੈ 75,000 ਦੇ ਵਿੱਚੋਂ। ਆਹ ਵੇਖੋ, ਬਾਕੀ ਤਸੱਲੀ ਤੁਹਾਡੀ ਆ। ਕਮੈਂਟਾਂ ਦੇ ਵਿੱਚ ਮੇਰੇ ਵੀਰ ਜਿਹੜੇ ਲਿਖ ਦਿੰਦੇ ਨਾ ਵੀ 75,000 ਦੀ ਰੇਟ ਥੋੜਾ ਕੋਈ ਕਮੀ ਪੇਸ਼ੀ ਹੋਊਗੀ, ਦੋਸਤੋ ਤੁਸੀਂ ਜਿੰਨੇ ਚਿਰ ਤਸੱਲੀ ਇੱਥੇ ਨਹੀਂ ਕਰਦੇ ਉਹਨਾਂ ਚਿਰ ਤੁਸੀਂ ਕਮੈਂਟ ਨਾ ਕਰੋ ਤੇ ਬਹੁਤ ਬੈਟਰ ਹੋਵੇਗਾ। ਤੇ ਇੱਥੇ ਜਦੋਂ ਤੁਸੀਂ ਤਸੱਲੀ ਕਰ ਲਈ, ਕਮੀ ਪੇਸ਼ੀ ਤੁਹਾਨੂੰ ਜੇ ਲੱਭਦੀ ਹੋਈ ਤੁਸੀਂ ਜ਼ਰੂਰ ਮੈਨੂੰ ਨੋਟ ਕਰਵਾ ਦਿਓ ਵੀ ਕੋਈ ਕਮੀ ਪੇਸ਼ੀ ਹੈਗੀ ਹੈ। ਠੀਕ ਹੈ ਜੀ, ਆ ਲਓ।
ਠੀਕ ਆ। ਸੋ ਭਾਜੀ ਬਲਵੰਤ ਸਿੰਘ ਜੀ, ਆਹ ਦੂਜੇ ਨੰਬਰ ਤੇ ਜੇਕਰ ਆਪਣੇ ਕੋਲ ਇਹ ਵੀ ਦੂਜਾ ਸੂਆ ਸੂਣ ਜਾ ਰਹੀ ਹੈ ਜੀ।
ਹਾਂਜੀ, ਇਹ ਵੀ ਦੂਜਾ ਸੂਆ ਜੀ।
ਤੇ ਇਹਦੇ ਦਿਨ ਕਿੰਨੇ ਹੈਗਾ ਜੀ?
ਇਹ ਵੀ ਆਪਣੇ 2 ਸਤੰਬਰ ਨੂੰ ਪੂਰੇ ਹੁੰਦੇ ਆ।
2 ਸਤੰਬਰ ਨੂੰ ਆ, ਮਤਲਬ ਕਿ ਇੱਕ ਅੱਧਾ ਦਿਨ ਇਕੱਠੀਆਂ ਬਣੀਆਂ ਕਿਤੇ।
ਹਾਂਜੀ, ਇਕੱਠੀਆਂ ਬਣੀਆਂ ਜੀ ਇੱਕੇ ਦਿਨ ਹੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਇੱਕੇ ਦਿਨ।
ਸੋ ਦੋਸਤੋ, ਦੂਜਾ ਸੂਆ ਸੈਕਿੰਡ ਲੈਕਟੇਸ਼ਨ ਦੇ ਵਿੱਚ ਇਹ ਵੀ ਝੋਟੀ ਜਿਹੜੀ ਸੂਣ ਜਾ ਰਹੀ ਆ। ਬਿਲਕੁਲ ਪਿੱਠ ਪੂੜਾ ਵੇਖੋਗੇ ਤਾਂ ਬਿਲਕੁਲ ਜਿਹੜੀ ਰਾਜੀ ਝੋਟੀ ਆ ਦੋਸਤੋ, ਹੈਵੀ ਬਾਡੀ ਦੀ ਆ। ਬਾਕੀ ਅਡਰ ਦੀ ਕੁਆਲਿਟੀ ਵੇਖੋ ਦੋਸਤੋ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਹੈਗੀਆਂ ਨੇ ਹਜੇ। ਸਮਾਂ ਜਿਹੜਾ 2 ਸਤੰਬਰ ਨੂੰ ਦਿਨ ਹਜੇ ਪੂਰੇ ਆ, ਉੱਪਰ ਦਿਨ ਹਜੇ ਲੈ ਜਾਣੇ ਇਸ ਝੋਟੀ ਨੇ। ਤੇ ਸਿੰਗਾਂ ਦੀ ਬਣਤਰ ਵੀ ਬਹੁਤ ਖੂਬਸੂਰਤ ਆ। ਆਹ ਲਓ ਜੀ, ਬਿਲਕੁਲ ਛੋਟਾ ਜਿਹਾ ਸਿੰਗ ਆ ਤੇ ਥਣ ਦੀ ਕੁਆਲਿਟੀ ਜਿਹੜੀ ਹੈਗੀ ਆ ਉਹ ਤੁਸੀਂ ਜ਼ਰੂਰ ਚੈੱਕ ਕਰ ਲਓ। ਬਹਿਣੀ ਵਾਲੇ ਪਾਸੇ ਤੋਂ ਜਿਹੜਾ ਦੋਸਤੋ ਥਣਾਂ ਦੀ ਸ਼ੇਪ ਹੈਗੀ ਆ ਉਹ ਇਸ ਤਰ੍ਹਾਂ ਦੀ ਆ। ਤੇ ਬੈਕ ਸਾਈਡ ਤੋਂ ਜਿਹੜੀ ਆ ਮੈਂ ਤੁਹਾਨੂੰ ਵੀ ਦਿਖਾ ਦਿੰਦਾ। ਆਹ ਵੇਖੋ ਜੀ, ਬੈਕ ਸਾਈਡ ਤੋਂ ਬਿਲਕੁਲ ਪੱਧਰ ਲੇਵਾ ਹੈਗਾ। ਜਿਹੜੇ ਮਗਰਲੇ ਥਣ ਨੇ ਬਿਲਕੁਲ ਇੱਕੋ ਜਿਹੀ ਬਰਾਬਰਤਾ ਹੈਗੀ ਆ ਤੇ ਇੱਕੋ ਜਿਹੀ ਜਿਹੜੀ ਲੈਂਥ ਹੈਗੀ ਆ ਉਹ ਤੁਸੀਂ ਜ਼ਰੂਰ ਚੈੱਕ ਕਰ ਲਓ। ਆਹ ਲਓ, ਕੱਦ ਕਾਠੀ ਸੋਹਣਾ ਹੈਗਾ, ਵਜਨ ਵੀ ਪੂਰਾ। ਤੇ ਰੇਟ ਆਪਾਂ ਇਸ ਝੋਟੀ ਦਾ ਵੀ ਪੁੱਛ ਲੈਂਦੇ ਹਾਂ ਭਾਜੀ ਹੁਣਾਂ ਤੋਂ। ਅੱਛਾ ਭਾਜੀ, ਇਹਦਾ ਮੁੱਲ ਕਿੰਨਾ ਰੱਖਿਆ ਹੋਇਆ ਜੀ?
ਇਹ ਝੋਟੀ ਦਾ ਮੁੱਲ ਆਪਾਂ 80,000 ਰੁਪਇਆ ਰੱਖਿਆ ਜੀ।
ਹਾਂਜੀ, 80,000 ਹੈ ਜੀ।
80,000 ਰੱਖਿਆ ਜੀ।
80,000 ਰੁਪਈਆ ਦੋਸਤੋ ਜਿਹੜਾ ਇਸ ਝੋਟੀ ਦਾ ਮੁੱਲ ਭਾਜੀ ਹੁਣ ਨੇ ਕੀਤਾ। 80,000 ਦੇ ਵਿੱਚੋਂ ਭਾਜੀ ਮਾਨਤਾਨ ਹੋ ਜਾਏਗਾ?
ਹਾਂਜੀ ਹਾਂਜੀ, ਕੋਈ ਭੈਣ ਭਰਾ ਚੱਲ ਕੇ ਆਏਗਾ ਮਾਨਤਾ ਨਾਲ।
ਹੋ ਜੀ ਜੀ ਜ਼ਰੂਰ ਜੀ।
ਹਾਂਜੀ,
80,000 ਦੇ ਵਿੱਚੋਂ ਦੋਸਤੋ ਇਸ ਝੋਟੀ ਦਾ ਜਿਹੜਾ ਮਾਨਤਾਨ ਹੈਗਾ ਉਹ ਘਰ ਪਹੁੰਚੇ ਤੇ ਜ਼ਰੂਰ ਕੀਤਾ ਜਾਵੇਗਾ। ਆਹ ਥਣਾਂ ਦੀ ਸ਼ੇਪ ਜਿਹੜੀ ਉਹ ਜ਼ਰੂਰ ਚੈੱਕ ਕਰ ਲਓ। ਸੋ ਦੋਸਤੋ ਜਿਹੜੇ ਦਿਨ ਬਰਾਬਰ ਦੋਵਾਂ ਝੋਟੀਆਂ ਨੇ ਸੂਣਾ ਹੈਗਾ, ਦਿਨ ਬਰਾਬਰ ਲੈ ਕੇ ਜਾਣੇ ਆ। ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਆਪਾਂ ਦਿਖਾ ਦਿੰਦੇ ਆ। ਪਿੱਠ ਪੂੜਾ ਚੰਗੀ ਆ, ਸੇਵਾ ਵਧੀਆ ਹੈਗੀ ਬਾਈ ਹੋਰਾਂ ਦੀ, ਤੇ ਉਹ ਤੁਸੀਂ ਜ਼ਰੂਰ ਜਿਹੜੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਆਹ ਵੇਖੋ ਜੀ, ਆਹ ਵੇਖੋ। ਅੱਛਾ ਭਾਜੀ, ਫਿਰ ਦੁੱਧ ਦੁੱਧ ਕਾਫੀ ਲੰਬਾ ਟਾਈਮ ਚਵਾ ਦਿੰਦੀਆਂ ਨੇ।
ਹਾਂਜੀ, ਇਹ ਬਹੁਤ ਲੰਮਾ ਸਮਾਂ।
ਤੇ ਹੁਣ ਵੀ ਤੁਸੀਂ ਦੱਸਿਆ ਵੀ 3 ਕੁ ਮਹੀਨੇ ਪਹਿਲਾਂ ਆਪਾਂ ਛੱਡਿਆ ਸੀ ਇਹਨੂੰ।
ਹਾਂਜੀ ਹਾਂਜੀ।
ਠੀਕ ਆ। ਦੁੱਧੋਂ ਡਰਾਈ ਕੀਤੇ ਨੂੰ ਦੋਸਤੋ ਜਿਹੜਾ ਸਮਾਂ 3 ਮੰਥ ਦਾ ਹੋ ਗਿਆ, 3 ਮਹੀਨੇ ਪਹਿਲਾਂ ਦੁੱਧੋਂ ਡਰਾਈ ਕੀਤੀ ਗਈ ਸੀਗੀ। ਸੋ ਟੀਕੇ ਤਾਂ ਨਾਰਮਲੀ ਆਪਾਂ ਇਹਨਾਂ ਦੇ ਵਿੱਚ ਮਤਲਬ ਕਿ AI normally ਕਰਵਾਈ ਹੈ ਨਾ ਜੀ?
ਹਾਂਜੀ, ਨਾਰਮਲ ਕਰ।
ਨਾਰਮਲ ਟੀਕਿਆਂ ਦੀ AI ਹੋਈ ਹੈ। ਠੀਕ ਹੈ ਜੀ। ਆ ਲਓ ਦੋਸਤੋ। ਸੋ ਦੋਸਤੋ, ਇੱਕ ਵਾਰੀ ਫਿਰ ਜਿਹੜਾ ਐਡਰੈਸ ਹੈਗਾ ਮੈਂ ਰਿਪੀਟ ਕਰ ਦਿੰਦਾ। ਪਿੰਡ ਲਾਖਣਾ ਹੈਗਾ ਦੋਸਤੋ, ਅਮਰਕੋਟ ਅੱਡੇ ਤੋਂ ਜਿਹੜਾ ਤੁਸੀਂ ਮਹਿਮੂਦਪੁਰਾ ਤੋਂ ਸਿੱਧਾ ਜਿਹੜਾ ਲਾਖਣਾ ਪਿੰਡ ਪਹੁੰਚ ਕਰ ਸਕਦੇ ਹੋ। ਨੰਬਰ ਭਾਜੀ ਬਲਵੰਤ ਸਿੰਘ ਹੋਣਾ ਦੇ ਜਿਹੜੇ ਦੋਸਤੋ ਵੀਡੀਓ ਦੇ ਵਿੱਚ ਲਗਾਤਾਰ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਸੋ ਇੱਕ ਵਾਰੀ ਜਿਹੜੀ ਦੋਸਤੋ ਸੰਤੁਸ਼ਟੀ ਹੈਗੀ ਆ, ਤਸੱਲੀ ਆ, ਤੁਸੀਂ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਠੀਕ ਆ। ਸੋ ਭਾਜੀ, ਇੱਕ ਜਿਹੜੇ ਸੰਪਰਕ ਨੰਬਰ ਨੇ ਆਪਣੇ, ਇੱਕ ਵਾਰੀ ਫਿਰ ਬੋਲ ਕੇ ਜ਼ਰੂਰ ਦੱਸ ਦਿਓ।
ਹਾਂਜੀ, ਨੰਬਰ ਆਪਣਾ ਹੈਗਾ ਜੀ 99140 42172।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਭਾਜੀ ਬਲਵੰਤ ਸਿੰਘ ਜੀ। ਨੰਬਰ ਜਿਹੜੇ ਆ ਵੀਡੀਓ ਦੇ ਵਿੱਚ ਤੁਹਾਨੂੰ ਚੱਲਦੇ ਜ਼ਰੂਰ ਮਿਲਣਗੇ। ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਤੁਸੀਂ ਜਾਣਕਾਰੀ ਦੇ ਨਾਲ ਜਿਹੜੀ ਮੁੱਲ ਦੀ ਆ ਦੋਸਤੋ ਉਹ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।